ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਉਗੋਕਿਆ ਦੇ ਵਿੱਚ। ਉਗੋਕੇ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ। ਘਰੇਲੂ ਪਰਿਵਾਰ ਦੇ ਘਰ ਇੱਕ ਮੂਰਤ ਵਰਗੀ ਪਹਿਲਾ ਸੂਆ ਝੋਟੀ ਬਾ ਕਮਾਲ ਦਿਖਾਉਣੀ ਆ ਤੁਹਾਨੂੰ। ਇਹਦੀ ਡਿਟੇਲ ਜਾਣਦੇ ਆ, ਕੀ ਰੇਟ ਕਰਦੇ ਆ, ਕਿੰਨੇ ਦਿਨ ਬਾਕੀ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਸਿਹਤਾਂ, ਘਰ ਤੇ ਪਰਿਵਾਰ ਜੀ?
ਹਾਂਜੀ ਹਾਂਜੀ, ਸਭ ਠੀਕ ਠਾਕ ਹੈ ਜੀ, ਕਿਰਪਾ ਜੀ।
ਠੀਕ ਆ ਵੀਰੇ, ਆਪਣਾ ਨਾਮ ਦੱਸ ਦਈਏ ਇੱਕ ਵਾਰੀ ਬਾਈ।
ਇਹ ਬਾਈ ਦਾ ਨਾਂ ਜੀ ਮੈਂ ਤਾਂ ਬੋਲਣਾ ਰਾਜੂ ਮਿਸਤਰੀ ਹੈ ਜੀ। ਪਿੰਡ ਉਗੋਕੇ।
ਠੀਕ ਆ ਬਾਈ। ਉਗੋਕੇ ਪਿੰਡ ਆ, ਬਾਈ ਦਾ ਨਾਮ ਰਾਜੂ ਮਿਸਤਰੀ ਆ।
ਹਾਂਜੀ ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ ਆ ਬਾਈ। ਠੀਕ ਆ ਬਾਈ, ਕਾਹਦਾ ਕੰਮ ਕਰਦਾ ਮਿਸਤਰੀ ਦੇ?
ਬਾਈ ਆ ਉਸਾਰੀ ਦਾ ਹੀ ਆਪਣਾ।
ਉਸਾਰੀ ਦਾ ਮਿਸਤਰੀ।
ਹਾਂਜੀ, ਹਾਂਜੀ।
ਠੀਕ ਆ ਬਾਈ। ਬਾਈ ਜਿਹੜੀ ਝੋਟੀ ਬਾਈ ਰਾਜੂ ਨੇ ਵੇਚਣੀ ਹੈ ਇਹ ਇਹ ਪਹਿਲਾਂ ਨਹੀਂ ਆ ਬਾਈ?
ਹਾਂਜੀ। ਹਾਂਜੀ ਹਾਂਜੀ, ਪਹਿਲਾ ਸੂਆ ਜੀ।
ਠੀਕ ਆ, ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ ਹਜੇ ਬਾਈ ਦਸ ਦਿਨ ਲੈ ਜਾਣੇ ਇਹਦੇ, ਦੋ ਤਿੰਨ ਦਿਨ ਰਹਿੰਦੇ ਆ ਜੀ ਇਹਦੇ ਪੂਰੇ ਹੋਣ ਚ।
ਦਸ ਦਿਨ ਲੈ ਠੀਕ ਆ ਬਾਈ।
ਤੇ ਬਾਕੀ ਇਹਨੇ ਸੌਖੀ ਆ ਝੋਟੀ, ਉੱਤੇ ਦਿਨ ਲੈ ਜਾਣੇ ਆ।
ਲੈ ਜੂਗੀ ਦਿਨ ਤਾਂ ਹਨਾ ਬਾਈ, ਤਿਆਰੀ ਤੁਰੀ ਚੰਗੀ ਕਰੂਗੀ।
ਹਾਂਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਰੇਟ ਫਿਰ ਇਹਦਾ ਕੀ ਸੋਚਿਆ, ਕੀ ਡਿਮਾਂਡ ਕਰਦੇ?
ਰੇਟ ਬਾਈ ਫੋਨ ਤੇ ਹੀ ਕਰੂਗਾ।
ਠੀਕ ਆ ਬਾਈ, ਫੋਨ ਦੇ ਉੱਤੇ।
ਹਾਂਜੀ।
ਠੀਕ ਆ, ਹੋਊਗਾ ਜਾਇਜ਼ ਹੀ ਵੈਸੇ?
ਹਾਂਜੀ, ਜਾਇਜ਼ ਹੋਊਗਾ, ਬਿਲਕੁਲ ਜਾਇਜ਼ ਹੋਊਗਾ।
ਠੀਕ ਆ ਬਾਈ, ਠੀਕ ਆ।
ਚਲੋ ਬਾਕੀ ਪਰਿਵਾਰ ਨਾਲ, ਘਰੇਲੂ ਪਰਿਵਾਰ ਆ, ਮਾੜਾ ਮੋਟਾ ਪਤਾ ਲੱਗ ਜਾਂਦਾ ਜੀ, ਕਿਹੜਾ ਕੋਈ ਆਮ ਰੋਜ਼ ਦੇ ਕੰਮ ਕਰਨ ਵਾਲਾ ਤਾਂ ਹੈ ਨਹੀਂ ਬਾਈ।
ਹਾਂ ਵੀ ਇਹ ਤਾਂ ਹਾਂ ਇਹ ਤਾਂ ਗੱਲ ਹੈਗੀ ਆ ਬਾਈ।
ਹਾਂਜੀ।
ਹਾਂਜੀ। ਤੇ ਬਾਈ ਫਿਰ ਮੰਨ ਲਓ ਵੀ ਪਹਿਲਾ ਸੂਆ, ਦਿਨ ਹਜੇ ਕਿੰਨੇ ਕਿਹਾ ਸੀ ਇਹਦੇ ਪਏ ਆ?
ਦਸ ਕੁ ਦਿਨ ਲੈ ਜਾਣੇ ਆ ਜੀ, ਕੱਢ ਜਾਣੇ ਨਾ ਦਸ ਤਾਂ ਹਫਤਾ ਤਾਂ ਮੌਜ ਨਾਲ ਕੱਢ ਜੂਗਾ ਜੀ ਸੌਖੀ।
ਟੌਰ ਲੈ ਜੂਗੇ। ਹੂੰ, ਸੀਮਨ ਸੂਮਨ ਦਾ ਤਾਂ ਨਹੀਂ ਕੋਈ ਪਤਾ ਹੋਣਾ ਹੋਊਗੀ ਕਿ ਚੰਗ ਸਰਕਾਰੀ ਸੀਮਨ ਲੱਗਾ।
ਵੀਰੇ ਸਰ- ਸਰਕਾਰੀ ਸੀਮਨ ਲੱਗਾ ਜੀ। ਹਾਂਜੀ, ਸਰਕਾਰੀ ਸੀ।
ਆਪਦੇ ਇਹਦੇ ਦਾ ਪਤਾ ਆਪ ਕਿਹੜੇ ਦੀ ਹੈ?
ਨਹੀਂ ਜੀ, ਆਪ ਦਾ ਵੀ ਨੀ ਗਾ ਪਤਾ ਗਾ ਜੀ।
ਠੀਕ ਆ ਬਾਈ ਜੀ, ਓਕੇ।
ਹਾਂਜੀ
ਲੈ ਵੀ ਮਿੱਤਰੋ, ਪਹਿਲਣ ਝੋਟੀ ਆ, ਦਸ ਦਿਨ ਸੂਣ ਦੇ ਵਿੱਚ ਬਾਕੀ ਆ। ਪੱਧਰੀ ਬੜੀ ਆ ਝੋਟੀ, ਥੱਲੋਂ ਗੈਪ ਗੂਪ ਬਹੁਤ ਚੰਗਾ, ਥਣਾਂ ਦੀ ਬਹੁਤ ਚੰਗੀ ਦੂਰੀ ਆ।
ਹਾਂਜੀ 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 ਹਾਂਜੀ।
ਬਾਕੀ ਬਈ ਵੱਡੀ ਗੱਲ ਇਹ ਆ, ਬਿਊਟੀ ਵੀ ਚੰਗੀ ਆ ਝੋਟੀ ਦੇ ਵਿੱਚ, ਫੇਸ ਕੁਆਲਿਟੀ, ਅਡਰ ਦੀ ਕੁਆਲਿਟੀ ਸਾਰੀ ਬੇ- ਹਾਂ, ਜੈਲੀ ਆ ਝੋਟੀ ਹਨਾ।
ਬਸ ਸੀਲ ਸੀਲ ਬਹੁਤ ਆ ਜੀ। ਹਾਂਜੀ।
ਹੂੰ ਬਾਈ ਗਾਂਹ ਨੂੰ ਲਿਆ ਮਾੜੀ ਜੀ ਯਾਰ।
ਹੁਣ ਘਰੋਂ ਬਾਹਰ ਕੱਢੀ ਆ, ਕੋਈ ਵਾਸਤਾ ਨਹੀਂ ਗਾ, ਐ ਫਿਰ ਮੁੰਡਾ ਥੱਲੇ ਬਹਿ ਜਾਂਦਾ, ਉਵੇਂ ਹੱਥੋਂ ਥੱਲਾਈ ਲਾਈ ਜਾਂਦਾ, ਜਮਾਂ ਨਹੀਂ ਗਾਈ ਐ ਘਰ।
ਹਾਂ, ਕੋਈ ਨਹੀਂ ਮਿੱਤਰੋ, ਪੱਧਰੀ ਪੁੱਧਰੀ ਕੱਟੀ ਬੜੀ ਆ ਥੱਲੋਂ ਹਨਾ ਬਾਈ। ਤੇ ਇੱਕ ਗੱਲ ਆ ਬਾਈ, ਜੇ ਕੋਈ ਘਰੇ ਰੱਖਣੀ ਆ ਇੱਕ ਅੱਧੀ ਜੇ ਕਿਸੇ ਨੇ, ਉਹਦੇ ਲਈ ਗਹਿਣਾ ਚੀਜ਼ ਆ ਹਨਾ।
ਹਾਂਜੀ ਹਾਂਜੀ ਹਾਂਜੀ, ਘਰੇ ਰੱਖਣ ਵਾਲੇ ਦੇ ਵਾਸਤੇ ਬਹੁਤ ਵਧੀਆ ਜੀ।
ਹੂੰ ਹੂੰ। ਨੰਬਰ ਬਾਈ ਦਿਆ ਜੇ ਕਰਾਂ ਦੇ ਆਪਣਾ।
ਨੰਬਰ ਹੀ ਆ।
ਚਲੋ ਮੈਂ ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਹਾਂ ਸਕਰੀਨ
ਕੋਈ ਨਹੀਂ, ਤੁਸੀਂ ਊਂ ਲਾ ਦਿਓ ਜੀ ਇੱਕ ਮਿੰਟ, ਚਾਹੇ ਮੈਂ ਨੰਬਰ ਕੱਢਦਾ ਜੀ ਉਹਦਾ ਨੰਬਰ।
ਕਰ ਦਿਓ ਨਜ਼ਰ ਤੇ, ਇੱਕ ਮੈਂ ਸਕਰੀਨ ਦੇ ਉੱਤੇ ਵੀ ਲਾ ਦੂੰਗਾ। ਪਹਿਲਾ ਸੂਆ ਝੋਟੀ ਹੈ। ਅਠਾਨਵੇਂ ਇੱਕ ਚਾਲੀ
ਨੜਿਨਵੇਂ ਸੱਤ ਪੱਚੀ ਜੀ।
ਨੜਿਨਵੇਂ ਸੱਤ ਪੱਚੀ, ਅਠਾਨਵੇਂ ਇੱਕ ਚਾਲੀ ਨੜਿਨਵੇਂ ਸੱਤ ਪੱਚੀ, ਅਠਾਨਵੇਂ ਇੱਕ ਚਾਲੀ ਨੜਿਨਵੇਂ ਸੱਤ ਪੱਚੀ ਬਾਈ ਦਾ ਫੋਨ।
ਹਾਂਜੀ। ਹਾਂ, ਅਠਾਨਵੇਂ ਇੱਕ ਚਾਰ ਅਠਾਨਵੇਂ ਇੱਕ ਚਾਲੀ ਨੜਿਨਵੇਂ ਸੱਤ ਪੱਚੀ।
ਹਾਂ, ਬਸ ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਉਗੋਕੇ, ਜ਼ਿਲ੍ਹਾ ਫਿਰੋਜ਼ਪੁਰ। ਧੰਨਵਾਦ, ਸ਼ੁਕਰੀਆ।